ਗਉੜੀ ਮਹੱਲਾ ਪੰਜਵਾਂ। ਗਰੀਬਾ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ।
ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ।
ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ।
ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ।
ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ।
ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੈ ਨਾ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸ਼ਰਨ ਨਾਨਕ ਹਰ ਨਾਮ ਧਿਆਏ।